ਇਸ ਤੋਂ ਇਲਾਵਾ ਕੋਈ ਜੋਤ ਲਾਉਂਦੇ ਹੋ ਦੇਸੀ ਘਿਓ ਦੀ?
ਲਾਉਣੇ।
ਠੀਕ ਹੈ।
ਬੁੱਧਵਾਰ ਨੂੰ।
ਠੀਕ ਹੈ। ਫਿਰ ਬਾਬੇ ਖੇਤਪਾਲ ਦੇ ਤੇਲ ਢਾਲਣ ਜਾਂਦੇ ਕਿ ਨਹੀਂ ਜਾਂਦੇ?
ਨਾ।
ਨਹੀਂ ਜਾਂਦੇ। ਠੀਕ ਹੈ। ਹੁਣ ਇਹ ਪੁੱਛਦੀ ਹੈ, ਮੇਰੇ ਘਰੇ ਕੀ ਕਹਾਣੀ, ਮੇਰੇ ਕਰਮਾਂ ਦਾ ਕੀਤਾ ਕਰਾਇਆ। ਇੱਕ ਤਾਂ ਐਂ ਦੱਸੀ ਮਾਤਾ, ਕੋਈ ਆਵਾਜ਼ ਮੈਨੂੰ ਆਵਾਜ਼ ਕਿਹਨੂੰ ਪੈਂਦੀ ਹੈ?
ਆਵਾਜ਼ ਤਾਂ ਕਿਤੇ ਨਹੀਂ ਪਈ।
ਹੈਂ?
ਆਵਾਜ਼ ਨਹੀਂ ਪਈ ਆਵਾਜ਼।
ਤੁਹਾਨੂੰ ਆਪ ਨੂੰ ਕਰੋ ਯਾਦ, ਕਦੇ ਕਦੇ ਆਵਾਜ਼ ਪੈਂਦੀ ਹੋਊ। ਕਰੋ ਯਾਦ। ਜੇ ਬੋਲ ਮਾਰਿਆ ਹੋਵੇ, ਵੇਹਦੇ ਨੂੰ ਕੋਈ ਨਾ ਹੋਵੇ, ਫਿਰ ਪੈੜ ਚੱਲ ਨੂੰ ਪੈੜ ਚੱਲ ਦਾ ਭੁਲੇਖਾ ਪੈਂਦਾ ਹੋਵੇ।
ਬੈਠ ਜਾ ਜੀ ਤਾਂ ਪੈਂਦਾ ਫਿਰ। ਆਵਾਜ਼ ਤਾਂ ਨਹੀਂ।
ਫਿਰ ਕੋਈ ਜਵਾਬ?
ਮੈਂ ਤਾਂ ਹੋਰ ਕੋਈ
ਫਿਰ ਕੋਈ ਸ਼ਿੰਦਰ ਜਾਂ ਕੋਈ ਬਿੰਦਰ ਇਹੋ ਜਿਹਾ ਨਾਮ ਦੱਸੋ। ਸ਼ਿੰਦਰ ਕੀ ਸੰਦੇਹ ਹੈ ਇਹਨਾਂ ਦਾ?
ਭੈਣ ਹੀ ਹੈਗੀ ਮੇਰੀ।
ਤੇਰੀ ਭੈਣ ਸ਼ਿੰਦਰ ਨਾਮ ਪੁੱਛਿਆ ਜੀ। ਬਿੰਦਰ ਕਹਿੰਦੇ ਨੇ।
ਬਿੰਦਰ ਆ।
ਕੌਣ ਆ?
ਉਹ ਤਾਂ ਮੇਰਾ ਨਾਮ।
ਹੁਣ ਕੰਮਾਂ ਕਾਰਾਂ 'ਚ ਰੁਕਾਵਟ ਜਿਹੜੀ ਸੋਚਦੇ ਉਹ ਕੰਮ ਸਿਰੇ ਨਹੀਂ ਚੜ੍ਹਦਾ, ਤੁਸੀਂ ਪਿੱਛੋਂ ਆਏ ਹੈਂ। ਘਰ ਦੇ ਵਿੱਚ ਢਿੱਲ ਮਿੱਸ ਬਿਮਾਰੀ ਨਹੀਂ ਆਉਂਦੀ। ਇਸ ਤਰ੍ਹਾਂ ਹੀ ਹੈ ਮਾਤਾ?
ਹਾਂਜੀ ਬਾਬਾ ਜੀ।
ਕੋਈ ਨਹੀਂ, ਬਹਿ ਜਾ ਖਾਲਸਾ ਜੀ।
ਸੱਚ ਆ ਜੀ। ਸੱਚ ਆ ਸੱਚ। ਗਰਮੀ ਪਾਣੀ ਕੋਈ ਨਹੀਂ, ਸੇਵਾ ਜੀ।
ਇੱਕ ਨਾ ਕੋਈ ਦਿਮਾਗੀ ਅਪਸੈਟ ਜਿਹਾ ਕੌਣ ਹੋ ਜਾਂਦਾ ਆਪਣੇ? ਜਿਵੇਂ ਬੋਝ ਨੂੰ ਬੋਝ।
ਉਹ ਤਾਂ ਕੋਈ ਵੀ ਨਹੀਂ ਹੁੰਦਾ।
ਇਹ ਸਾਹਮਣੇ ਤਾਂ
ਹੈਂ?
ਇੱਥੋਂ ਨਾ
ਉਹ ਹੀ ਹੁੰਦਾ, ਇਕੱਲਾ ਘਰ ਵਾਲਾ ਹੀ ਹੁੰਦਾ।
ਪ੍ਰੀਖਿਆ ਨਹੀਂ।
ਘਰ ਵਾਲੇ ਨੂੰ ਘਰ ਵਾਲਾ ਨਹੀਂ ਗਿਣਦੀ? ਹੈਂ?
ਮੈਂ ਤਾਂ ਹੀ ਦਾਣਾ ਹੀ ਮੈਥੋਂ ਨਾ ਗਵਾ।
ਘਰ ਵਾਲੇ ਨੂੰ ਘਰ ਵਾਲਾ ਨਹੀਂ ਗਿਣਦੀ, ਉਹ ਘਰ ਦਾ ਮੈਂਬਰ ਨਹੀਂ।
ਫੱਟ ਖੜਾ ਕਰੋ ਤਾਂ।
ਤੈਨੂੰ ਵਿਆਹ ਲੈ ਜਾਣਾ 70 ਬੰਦੇ ਲਿਜਾ ਕੇ, ਤਾਂ ਹੀ ਨਹੀਂ ਗਿਣਦੀ।
ਉਹ ਹੋ ਜਾਂਦਾ ਜੀ ਮਹੀਨੇ ਡੂਢ ਮਹੀਨੇ ਤੋਂ।
ਜੇ ਤਾਂ ਤੇਰਾ ਥੌਲਾ ਪਾਈ ਰੱਖੇ ਫਿਰ ਤਾਂ ਘਰ ਵਾਲਾ ਜ਼ਿਆਦਾ ਜੀ, ਉਹ ਵਿਚਾਰਾ ਥੌਲਾ ਨਹੀਂ ਪਾਉਂਦਾ ਉਹਨੂੰ।
ਧੌਲਾ ਪਾਉਂਦਾ ਨਹੀਂ।
ਥੌਲਾ ਨਹੀਂ ਪਾਉਂਦਾ, ਤਾਂ ਹੀ ਯਾਦ ਨਹੀਂ ਆਉਂਦਾ ਵੀ ਕਿਹਦੇ ਹੁੰਦਾ ਹੈਗਾ। ਜੇ ਤਾਂ ਥੌਲਾ ਪਾਉਂਦਾ ਹੈ ਹਫ਼ਤੇ ਕੁ ਤੋਂ ਫਿਰ ਤਾਂ ਹਾਂ ਬਾਬਾ ਹਾਂ ਉੱਥੇ ਹੀ ਅਪਸੈਟ ਹੁੰਦਾ ਹੈਗਾ, ਹਨਾ?
ਐਵੇਂ ਜਿਹਾ ਤਾਂ ਹੈ ਹੀ ਨਹੀਂ।
ਤਾਂ ਹੀ ਤਾਂ ਫਿਰ ਭੁੱਲੀ ਬੈਠੀ ਆ।